ਬੀਤੇ ਦਿਨੀ ਇੱਕ ਖਬਰ ਸਾਹਮਣੇ ਆਈ ਕਿ ਡੇਰਾ ਬਿਆਸ ਦੇ ਨਵੇਂ ਮੁਖੀ ਦਾ ਐਲਾਨ ਕਰ ਦਿੱਤਾ ਗਿਆ, ਜਿੱਥੇ ਜਸਦੀਪ ਸਿੰਘ ਗਿੱਲ ਡੇਰਾ ਬਿਆਸ ਦੇ ਛੇਵੇਂ ਮੁਖੀ ਬਣਨਗੇ। ਐਸੇ 'ਚ ਕੀ ਹੈ ਡੇਰੇ ਦਾ ਇਤਿਹਾਸ, ਇਸ ਬਾਰੇ ਤੁਹਾਨੂੰ ਅੱਜ ਡਿਟੇਲ ਦਵਾਂਗੇ। ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਕਿਵੇਂ ਸਥਾਪਨਾ ਹੋਈ ਸੀ ਡੇਰਾ ਬਿਆਸ ਦੀ ਤੇ ਉਸ ਤੋਂ ਬਾਅਦ ਦੇ ਵਿੱਚ ਕਿਵੇਂ ਇੱਕ ਤੋਂ ਬਾਅਦ ਇੱਕ ਕਈ ਗੁਰੂ ਬਣੇ ਡੇਰਾ ਬਿਆਸ ਦੇ, ਤੇ ਮੌਜੂਦਾ ਸਮੇਂ ਦੇ ਵਿੱਚ ਜਿੱਥੇ ਗੁਰਿੰਦਰ ਸਿੰਘ ਢਿੱਲੋਂ ਡੇਰਾ ਬਿਆਸ ਦੇ ਮੁਖੀ ਨੇ ਤੇ ਫਿਲਹਾਲ ਉਹਨਾਂ ਕੋਲ ਇਹ ਗੱਦੀ ਹੈ ਡੇਰਾ ਬਿਆਸ ਦੀ, ਪਰ ਉਹਨਾਂ ਤੋਂ ਬਾਅਦ ਦੇ ਵਿੱਚ ਹੁਣ ਉੱਤਰਾਧਿਕਾਰੀ ਦਾ ਐਲਾਨ ਕਰ ਦਿੱਤਾ ਗਿਆ। ਇੱਥੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰਾਧਾ ਸੁਆਮੀ ਡੇਰਾ ਸਤਸੰਗ ਬਿਆਸ ਦੀ ਸਥਾਪਨਾ ਦੀ। ਰਾਧਾ ਸੁਆਮੀ ਸਤਸੰਗ ਬਿਆਸ ਦੀ ਸਥਾਪਨਾ ਭਾਰਤ ਦੇ ਵਿੱਚ ਅਠਾਰਾਂ ਸੌ ਇਕਾਨਵੇਂ ਦੇ ਵਿੱਚ ਬਾਬਾ ਜੈਮਲ ਸਿੰਘ ਦੇ ਵੱਲੋਂ ਕੀਤੀ ਗਈ ਸੀ, ਜਿੱਥੇ ਬਾਬਾ ਸ਼ਿਵਦਿਆਲ ਸਿੰਘ ਨੇ ਅਠਾਰਾਂ ਸੌ ਛਪੰਜਾ ਦੇ ਵਿੱਚ ਬਾਬਾ ਜੈਮਲ ਸਿੰਘ ਨੂੰ ਨਾਮਦਾਨ ਦਿੱਤਾ, ਜਿਸ ਤੋਂ ਬਾਅਦ ਬਾਬਾ ਜੈਮਲ ਸਿੰਘ ਨੇ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਨਾਮ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਤੇ ਇਸ ਤੋਂ ਬਾਅਦ ਦੇ ਵਿੱਚ ਹੀ ਡੇਰਾ ਹੋਂਦ ਦੇ ਵਿੱਚ ਆਇਆ ਸੀ। ਹੁਣ ਗੱਲ ਕਰਦੇ ਹਾਂ ਕਿ ਜੋ ਨਵੇਂ ਮੁਖੀ ਇਸ ਦੌਰਾਨ ਥਾਪੇ ਗਏ ਨੇ, ਉਹਨਾਂ ਨੂੰ ਉੱਤਰਾਧਿਕਾਰੀ ਚੁਣ ਲਿਆ ਗਿਆ ਏ, ਉਹ ਕੌਣ ਨੇ, ਉਹਨਾਂ ਦਾ ਇਤਿਹਾਸ ਕੀ ਕੁਝ ਕਹਿੰਦਾ ਹੈ ਤੇ ਫਿਲਹਾਲ ਉਹਨਾਂ ਬਾਰੇ ਕੀ ਕੁਝ ਜਾਣਕਾਰੀ ਸਾਹਮਣੇ ਆ ਚੁੱਕੀ ਹੈ। ਡੇਰਾ ਬਿਆਸ ਦੇ ਨਵੇਂ ਚੁਣੇ ਗਏ ਜਾਨਸ਼ੀਨ ਡਾਕਟਰ ਜਸਦੀਪ ਸਿੰਘ ਗਿੱਲ ਦੇ ਪਿਤਾ ਸੁਖਦੇਵ ਸਿੰਘ ਗਿੱਲ ਮੁੰਬਈ 'ਚ ਡੇਰੇ ਦੀਆਂ ਬ੍ਰਾਂਚਾਂ ਦੇ ਸਕੱਤਰ ਗੁਰਵਿੰਦਰ ਸਿੰਘ ਦੇ ਜਵਾਈ ਤੇ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਭੂਆ ਦੇ ਪੁੱਤਰ ਨੇ। ਉਹ ਕੈਮੀਕਲ ਇੰਜੀਨੀਅਰ ਵੀ ਨੇ। ਡਾਕਟਰ ਜਸਦੀਪ ਸਿੰਘ ਕੋਮੋ ਗਰੁੱਪ ਦੋ ਹਜ਼ਾਰ ਛੇ ਦੇ ਵਿੱਚ ਲੈਮੀਨਾਰ ਪ੍ਰੀਮਿਕਸਡ ਫਲੇਮਸ ਦੇ ਵਿੱਚ ਵਿਸਤ੍ਰਿਤ ਸੂਟ ਮਾਡਲਿੰਗ ਦੇ ਵਿੱਚ ਡਾਕਟਰੇਟ ਦੀ ਉਹਨਾਂ ਨੇ ਡਿਗਰੀ ਪੂਰੀ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਕੈਂਬਰਿਜ ਯੂਨੀਵਰਸਿਟੀ ਤੋਂ ਕੈਮੀਕਲ ਇੰਜੀਨੀਅਰਿੰਗ ਦੇ ਵਿੱਚ ਪੀ ਐਚ ਡੀ ਕੀਤੀ ਹੈ। ਲੰਡਨ ਬਿਜ਼ਨਸ ਸਕੂਲ ਦੇ ਵਿੱਚ ਇੱਕ ਕਾਰਜਕਾਰੀ ਸਿੱਖਿਆ ਪ੍ਰੋਗਰਾਮ ਉਹਨਾਂ ਨੇ ਪੂਰਾ ਕੀਤਾ ਹੈ ਤੇ ਇਸ ਤੋਂ ਇਲਾਵਾ ਆਈ I T Delhi ਤੋਂ ਉਹਨਾਂ ਨੇ ਬੀਟੈਕ ਤੇ ਐਮਟੈਕ ਕੀਤੀ ਹੈ। ਇੰਜੀਨੀਅਰਿੰਗ ਦੇ ਲਈ ਗ੍ਰੈਜੂਏਟ ਐਪਟੀਟਿਊਡ ਟੈਸਟ ਦੋ ਹਜ਼ਾਰ ਦੇ ਵਿੱਚ ਆਲ ਇੰਡੀਆ ਰੈਂਕ ਇੱਕ ਹਾਸਲ ਕੀਤਾ। ਉਹਨਾਂ ਨੇ ਆਰ ਡੀ ਡਿਵੀਜ਼ਨ ਦੇ ਵਿੱਚ ਇੱਕ ਪ੍ਰੋਜੈਕਟ ਮੈਨੇਜਰ ਤੇ ਯੂ ਐਸ ਪੋਰਟਫੋਲੀਓ ਦੇ ਵਿੱਚ ਜ਼ਿੰਮੇਵਾਰੀ ਸੰਭਾਲੀ ਸੀ। ਕੈਂਬਰਿਜ ਦੇ ਵਿੱਚ ਰਹਿੰਦਿਆਂ ਉਹ ਕੈਂਬਰਿਜ ਯੂਨੀਵਰਸਿਟੀ ਦੇ ਉਦਮੀਆਂ ਦੇ ਪ੍ਰਧਾਨ ਤੇ ਫਿਰ ਚੇਅਰਮੈਨ ਰਹੇ। ਵਿਦਿਆਰਥੀ ਸਮਾਜ ਦੇ ਵਿੱਚ ਉਹਨਾਂ ਦੇ ਬੇਮਿਸਾਲ ਯੋਗਦਾਨ ਦੇ ਲਈ ਕੈਂਬਰਿਜ ਯੂਨੀਵਰਸਿਟੀ ਨੇ ਦੋ ਹਜ਼ਾਰ ਚਾਰ ਦੀ ਚੋਟੀ ਦੀਆਂ ਸੌ ਪ੍ਰਤਿਭਾ ਸੂਚੀ ਦੇ ਵਿੱਚ ਉਹਨਾਂ ਦਾ ਨਾਮ ਰੱਖਿਆ। Business school Imperial College London ਤੇ ਕੈਂਬਰਿਜ ਯੂਨੀਵਰਸਿਟੀ ਵੱਲੋਂ ਸਾਂਝੇ ਤੌਰ ਤੇ ਆਯੋਜਿਤ ਇੱਕ ਤਕਨੀਕੀ ਉਦਮੀ ਕਾਰਜਕਾਰੀ ਪ੍ਰੋਗਰਾਮ ਵੀ ਉਹਨਾਂ ਨੇ ਕੀਤਾ ਹੈ। ਤਾਂ ਇਹ ਸੀ ਉਹਨਾਂ ਦੇ ਜੀਵਨ ਦੇ ਬਾਰੇ ਕੁਝ ਅਹਿਮ ਗੱਲਾਂ, ਜਿੱਥੇ ਉਹਨਾਂ ਦਾ ਨਾਮ ਕਈ ਵੱਡੀਆਂ ਕੰਪਨੀਆਂ ਦੇ ਨਾਲ ਜੁੜਦਾ ਹੈ। ਉਹਨਾਂ ਦੀ ਸੇਵਾਵਾਂ ਜੋ ਨੇ ਉਹ ਅਕਾਦਮਿਕ ਉੱਤਮਤਾ, ਪੇਸ਼ੇਵਰ ਪ੍ਰਾਪਤੀਆਂ ਦੇ ਨਾਲ ਇੱਕ ਸਤਿਕਾਰਤ ਸ਼ਖਸੀਅਤ ਉਹਨਾਂ ਨੂੰ ਬਣਾ ਦਿੰਦੀ ਹੈ। ਦੂਸਰੇ ਪਾਸੇ ਹੁਣ ਡੇਰਾ ਬਿਆਸ ਦੇ ਜਦ ਉਹਨਾਂ ਨੂੰ ਉੱਤਰਾਧਿਕਾਰੀ ਚੁਣਿਆ ਗਿਆ ਹੈ, ਤਾਂ ਅੱਜ ਜਦ ਸਤਸੰਗ ਹੋਇਆ ਡੇਰਾ ਬਿਆਸ ਦੇ ਵਿੱਚ, ਤਾਂ ਉਸ ਸਤਸੰਗ ਦੇ ਵਿੱਚ ਵੀ ਉਹ ਮੌਜੂਦ ਰਹੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ, ਜਿੱਥੇ ਕਿ ਹੁਣ ਉਹ ਮੁਖੀ ਬਣਨਗੇ ਡੇਰਾ ਬਿਆਸ ਤੇ। ਐਸੇ 'ਚ ਛੇਵੇਂ ਮੁਖੀ ਬਣਨ ਜਾ ਰਹੇ ਨੇ, ਜਦ ਉਹਨਾਂ ਨੂੰ ਉਸ ਤੋਂ ਬਾਅਦ ਦੇ ਵਿੱਚ ਗੱਦੀ ਸੌਂਪੀ ਜਾਂਦੀ ਹੈ। ਫਿਲਹਾਲ ਗੱਦੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਕੋਲ ਹੈ। ਜਿੱਥੇ ਡੇਰਾ ਬਿਆਸ ਦੇ ਮੁਖੀਆਂ ਦੀ ਗੱਲ ਕਰੀਏ ਤਾਂ ਬਾਬਾ ਜੈਮਲ ਸਿੰਘ ਪਹਿਲੇ ਮੁਖੀ ਰਹੇ, ਜਿੱਥੇ ਅਠਾਰਾਂ ਸੌ ਅਠੱਤਰ ਤੋਂ ਉੱਨੀ ਸੌ ਤਿੰਨ ਤੱਕ ਉਹ ਮੁਖੀ ਰਹੇ। ਉਸ ਤੋਂ ਬਾਅਦ ਬਾਬਾ ਸਾਵਨ ਸਿੰਘ ਉੱਨੀ ਸੌ ਤਿੰਨ ਤੋਂ ਉੱਨੀ ਸੌ ਅੜਤਾਲੀ ਤੱਕ ਡੇਰਾ ਬਿਆਸ ਦੇ ਮੁਖੀ ਰਹੇ। ਬਾਬਾ ਸਰਦਾਰ ਬਹਾਦਰ ਜਗਤ ਸਿੰਘ ਉੱਨੀ ਸੌ ਅੜਤਾਲੀ ਤੋਂ ਉੱਨੀ ਸੌ ਇਕਵੰਜਾ ਤੱਕ ਮੁਖੀ ਰਹੇ। ਬਾਬਾ ਚਰਨ ਸਿੰਘ ਉੱਨੀ ਸੌ ਇਕਵੰਜਾ ਤੋਂ ਉੱਨੀ ਸੌ ਨੱਬੇ ਤੱਕ, ਬਾਬਾ ਗੁਰਿੰਦਰ ਸਿੰਘ ਉੱਨੀ ਸੌ ਨੱਬੇ ਤੋਂ ਮੌਜੂਦਾ ਸਮੇਂ ਵੀ ਬਾਬਾ ਗੁਰਿੰਦਰ ਸਿੰਘ ਦੇ ਕੋਲ ਹੀ ਡੇਰਾ ਬਿਆਸ ਦੀ ਗੱਦੀ ਹੈ। ਤੇ ਇਸ ਤੋਂ ਬਾਅਦ ਹੁਣ ਛੇਵੇਂ ਮੁਖੀ ਜੋ ਮਿਲਣ ਜਾ ਰਹੇ ਨੇ ਉਹ ਨੇ ਡਾਕਟਰ ਜਸਦੀਪ ਸਿੰਘ ਗਿੱਲ, ਜਿਨ੍ਹਾਂ ਦਾ ਕਿ ਹੁਣ ਨਾਮ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਡੇਰਾ ਬਿਆਸ ਦੇ ਵਿੱਚ ਇਹ ਖਾਸੀਅਤ ਰਹੀ ਹੈ ਕਿ ਜਦੋਂ ਵੀ ਨਾਮ ਦਾ ਐਲਾਨ ਕੀਤਾ ਗਿਆ, ਉਹ ਪਹਿਲੇ ਮੁਖੀ ਦੇ ਹੁੰਦੇ ਹੋਏ ਹੀ ਅਗਲੇ ਮੁਖੀ ਦਾ ਐਲਾਨ ਕਰ ਦਿੱਤਾ ਜਾਂਦਾ ਹੈ, ਤਾਂ ਕਿ ਬਾਅਦ ਦੇ ਵਿੱਚ ਕੋਈ ਵੀ ਸੰਘਰਸ਼ ਦੀ ਜਾਂ ਫਿਰ ਟਾਕਰੇ ਦੀ ਸਥਿਤੀ ਪੈਦਾ ਨਾ ਹੋਏ। ਇੱਥੇ ਰਾਧਾ ਸੁਆਮੀ ਲਹਿਰ ਦੇ ਬਾਰੇ ਗੱਲ ਕਰਦੇ ਹਾਂ, ਜਿਸ ਦੇ ਵਿੱਚ ਕਿ ਬਾਬਾ ਸ਼ਿਵ ਦਿਆਲ ਸਿੰਘ ਜੋ ਨੇ ਉਹਨਾਂ ਨੂੰ ਰਾਧਾ ਸੁਆਮੀ ਲਹਿਰ ਦਾ ਮੋਢੀ ਮੰਨਿਆ ਜਾਂਦਾ ਹੈ। ਉਹ ਇੱਕ ਅਧਿਆਤਮਿਕ ਗੁਰੂ ਸੀ। ਬਾਬਾ ਜੈਮਲ ਸਿੰਘ ਦੇ ਸੇਵਕ ਬਾਬਾ ਸਾਵਨ ਸਿੰਘ ਤੇ ਉਹਨਾਂ ਤੋਂ ਬਾਅਦ ਰਾਧਾ ਸੁਆਮੀ ਸਤਸੰਗ ਬਿਆਸ ਦੇ ਅਗਲੇ ਮੁਖੀ ਬਣੇ। ਉਹ ਉੱਨੀ ਸੌ ਤਿੰਨ ਤੋਂ ਉੱਨੀ ਸੌ ਅੜਤਾਲੀ ਤੱਕ ਮੁਖੀ ਰਹੇ। ਬਾਬਾ ਸਾਵਨ ਸਿੰਘ ਦੇ ਸੇਵਕ ਬਾਬਾ ਸਰਦਾਰ ਬਹਾਦਰ ਜਗਤ ਸਿੰਘ ਉੱਨੀ ਸੌ ਅੜਤਾਲੀ ਤੋਂ ਉੱਨੀ ਸੌ ਇਕਵੰਜਾ ਤੱਕ ਮੁਖੀ ਬਣੇ। ਬਾਬਾ ਸਾਵਨ ਸਿੰਘ ਦੇ ਪੈਰੋਕਾਰ ਬਾਬਾ ਚਰਨ ਸਿੰਘ ਨੇ ਬਾਬਾ ਸਰਦਾਰ ਬਹਾਦਰ ਜਗਤ ਸਿੰਘ ਤੋਂ ਬਾਅਦ ਰਾਧਾ ਸੁਆਮੀ ਸਤਸੰਗ ਬਿਆਸ ਦੇ ਮੁਖੀ ਦੇ ਵਜੋਂ ਅਹੁਦਾ ਸੰਭਾਲਿਆ। ਉਹਨਾਂ ਉੱਨੀ ਸੌ ਇਕਵੰਜਾ ਤੋਂ ਉੱਨੀ ਸੌ ਨੱਬੇ ਤੱਕ ਡੇਰੇ ਦੇ ਮੁਖੀ ਵਜੋਂ ਸੇਵਾਵਾਂ ਨਿਭਾਈਆਂ, ਜਿਸ ਤੋਂ ਬਾਅਦ ਬਾਬਾ ਚਰਨ ਸਿੰਘ ਦੇ ਉੱਤਰਾਧਿਕਾਰੀ ਬਾਬਾ ਗੁਰਿੰਦਰ ਸਿੰਘ ਨੇ ਸੇਵਾ ਸੰਭਾਲੀ ਹੋਈ ਹੈ ਤੇ ਮੌਜੂਦਾ ਸਮੇਂ ਦੇ ਵਿੱਚ ਵੀ ਉਹੀ ਮੁਖੀ ਨੇ। ਖੈਰ, ਬੀਤੇ ਦਿਨੀ ਇੱਕ ਜਾਣਕਾਰੀ ਸਾਂਝੀ ਕੀਤੀ ਗਈ, ਜਿੱਥੇ ਕਿ ਡੇਰਾ ਬਿਆਸ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ, ਇੱਕ ਪੱਤਰ ਜਾਰੀ ਕਰਕੇ ਬਾਕੀਆਂ ਨੂੰ ਇਹ ਜਾਣਕਾਰੀ ਦਿੱਤੀ ਗਈ ਕਿ ਹੁਣ ਜੋ ਜਾਨਸ਼ੀਨ ਨੇ, ਹੁਣ ਜੋ ਉੱਤਰਾਧਿਕਾਰੀ ਨੇ, ਉਹ ਜਸਦੀਪ ਸਿੰਘ ਗਿੱਲ ਹੋਣ ਵਾਲੇ ਨੇ। ਇੱਥੇ ਡੇਰਾ ਬਿਆਸ ਦੀ ਜੇਕਰ ਅਹਿਮੀਅਤ ਦੀ ਗੱਲ ਕਰੀਏ ਤਾਂ ਸਿਆਸੀ ਅਹਿਮੀਅਤ ਕਾਫੀ ਜ਼ਿਆਦਾ ਹੈ, ਕਿਉਂਕਿ ਕੋਈ ਵੀ ਪਾਰਟੀ ਹੋਏ, ਭਾਵੇਂ ਫਿਰ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਫਿਰ ਵਿਰੋਧੀ ਧਿਰ ਦੇ ਆਗੂ ਜਾਂ ਫਿਰ ਸੱਤਾ ਧਿਰ ਦੇ ਲੋਕ ਹੋਣ, ਉਹ ਸਾਰੇ ਵੀ ਡੇਰੇ ਦੇ ਵਿੱਚ ਹਾਜ਼ਰੀ ਭਰਦੇ ਨਜ਼ਰ ਆਉਂਦੇ ਨੇ। ਪੰਜਾਬ 'ਚ ਵੈਸੇ ਕਾਫੀ ਜ਼ਿਆਦਾ ਡੇਰੇ ਨੇ, ਪਰ ਉਹਨਾਂ ਦੇ ਵਿੱਚ ਡੇਰਾ ਬਿਆਸ ਕੁਝ ਚੁਣਿੰਦਾ ਡੇਰਿਆਂ 'ਚ ਸ਼ਾਮਲ ਹੈ, ਜਿਨ੍ਹਾਂ ਨੂੰ ਮੰਨਣ ਵਾਲਿਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ। ਅਠਾਰਾਂ ਸੌ ਇਕਾਨਵੇਂ ਦੇ ਵਿੱਚ ਡੇਰਾ ਬਿਆਸ ਦੀ ਸਥਾਪਨਾ ਕੀਤੀ ਗਈ ਸੀ, ਜਿੱਥੇ ਨੱਬੇ ਦੇਸ਼ਾਂ ਦੇ ਵਿੱਚ ਇਹ ਸੰਸਥਾ ਫੈਲੀ ਹੋਈ ਹੈ, ਜਿਸ 'ਚ America, Spain, New Zealand, Australia, Japan, Africa ਤੇ ਕਈ ਹੋਰ ਦੇਸ਼ ਸ਼ਾਮਲ ਨੇ। ਤਾਂ ਇਹ ਸੀ ਡੇਰਾ ਬਿਆਸ ਦੇ ਬਾਰੇ ਕੋਈ ਜਾਣਕਾਰੀ। ਇਸ ਜਾਣਕਾਰੀ ਦੇ ਨਾਲ ਨਾਲ ਤੁਹਾਨੂੰ ਵੀ ਦੱਸ ਦਈਏ ਕਿ ਮੌਜੂਦਾ ਸਮੇਂ ਦੇ ਵਿੱਚ ਡੇਰਾ ਬਿਆਸ ਨੂੰ ਮੰਨਣ ਮੰਨਣ ਵਾਲਿਆਂ ਦੀ ਗਿਣਤੀ ਜਿੱਥੇ ਦੁਨੀਆ ਭਰ ਦੇ ਵਿੱਚ ਹੈ, ਉੱਥੇ ਹੀ ਨਾਲੋਂ ਨਾਲ ਡੇਰੇ ਦਾ ਪ੍ਰਭਾਵ ਵੀ ਕਾਫੀ ਜ਼ਿਆਦਾ ਮੰਨਿਆ ਜਾਂਦਾ ਹੈ, ਜਿੱਥੇ ਅੰਮ੍ਰਿਤਸਰ ਦੇ ਵਿੱਚ ਬਿਆਸ ਦਰਿਆ ਦੇ ਕੰਢੇ ਦੇ ਉੱਤੇ ਸਥਾਪਨਾ ਕੀਤੀ ਗਈ ਹੈ ਡੇਰਾ ਬਿਆਸ ਦੀ, ਤਾਂ ਇਹਨਾਂ ਨੂੰ ਮੰਨਣ ਵਾਲੇ ਲੋਕ ਕਾਫੀ ਵੱਡੀ ਗਿਣਤੀ ਦੇ ਵਿੱਚ ਨੇ, ਜੋ ਕਿ ਸਿੱਧੇ ਤੌਰ ਤੇ ਜਾਂ ਫਿਰ ਅਸਿੱਧੇ ਤੌਰ ਤੇ ਵੀ ਸਿਆਸਤਦਾਨਾਂ ਦੇ ਲਈ ਤੇ ਸਿਆਸੀ ਪ੍ਰਭਾਵ ਪਾਉਣ ਦੇ ਲਈ ਵੀ ਕਾਫੀ ਜ਼ਿਆਦਾ ਅਹਿਮ ਹੈ।